ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰ ਕੀ ਬਣੇਗਾ, ਕੌਣ ਮੁਕੱਦਰ ਦਾ ਸਿਕੰਦਰ ਹੋਵੇਗਾ, ਕੌਣ ਜਿੱਤ ਪ੍ਰਾਪਤ ਕਰੇਗਾ, ਕੌਣ ਵਾਰਡ ਨੰਬਰ 2 ਤੋਂ ਜਿੱਤ ਕੇ ਨਵਾਂ ਕੌਂਸਲਰ ਬਣ ਕੇ ਵਾਰਡ ਦੇ ਲੋਕਾਂ ਦੀ ਸੇਵਾ ਕਰੇਗਾ। ਦੋਸਤੋ, ਲਗਭਗ 2 ਸਾਲ ਪਹਿਲੇ ਵਾਰਡ ਨੰਬਰ 2 ਤੋਂ ਕਾਂਗਰਸੀ ਕੌਂਸਲਰ ਜਤਿੰਦਰ ਕੌਰ ਵੜੈਚ ਵੱਲੋਂ ਕਿਸੇ ਕਾਰਨ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਅਸਤੀਫਾ ਦੇਣ ਤੋਂ ਬਾਅਦ ਉਹ ਵਾਰਡ ਨੰਬਰ 2 ਦੀ ਜਿਹੜੀ ਸੀਟ ਸੀ, ਉਹ ਖਾਲੀ ਹੋ ਗਈ। ਖਾਲੀ ਹੋਣ ਤੋਂ ਬਾਅਦ ਇਹ ਲੱਗਦਾ ਸੀ ਕਿ ਜੋ ਨਿਯਮ ਕਹਿੰਦੇ ਨੇ, ਜੋ ਚਰਚਾ ਆਮ ਕਰਕੇ ਹੁੰਦੀ ਰਹਿੰਦੀ ਹੈ ਕਿ ਸ਼ਾਇਦ 6 ਮਹੀਨੇ ਦੇ ਅੰਦਰ ਅੰਦਰ ਜਿੱਦਾਂ ਹੀ ਉਹ ਸੀਟ ਖਾਲੀ ਡਿਕਲੇਅਰ ਹੋਈ ਹੈ, ਸ਼ਾਇਦ ਚੋਣਾਂ ਹੋ ਜਾਣਗੀਆਂ, ਪਰ ਉਹ ਚੋਣਾਂ ਨਹੀਂ ਹੋਈਆਂ। ਕਿਸੇ ਕਾਰਨ ਉਹ ਚੋਣਾਂ ਨਹੀਂ ਹੋ ਸਕੀਆਂ। ਉਹ ਟਾਈਮ ਲੰਘਦਾ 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 ਲਗਭਗ 2 ਸਾਲ ਤੱਕ ਦੇ ਵਕਫੇ ਤੱਕ ਆ ਗਿਆ। ਇਸ ਟਾਈਮ ਦੇ ਦੌਰਾਨ ਜਿਹੜੇ ਵਾਰਡ ਨੰਬਰ 2 ਦੇ ਨਿਵਾਸੀ ਨੇ, ਉਹਨਾਂ ਨੂੰ ਕਈ ਤਰ੍ਹਾਂ ਦਾ ਪਰੇਸ਼ਾਨੀਆਂ ਦਾ ਸਾਹਮਣਾ ਵੀ ਜ਼ਰੂਰ ਕਰਨਾ ਪਿਆ, ਕਿਉਂਕਿ ਕਈ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ ਜਿਸ ਦੇ ਲਈ ਜਿਹੜਾ ਕੌਂਸਲਰ ਹੁੰਦਾ ਹੈ, ਉਹਦੀ ਸਟੈਂਪ ਲੋੜ ਹੁੰਦੀ ਹੈ, ਜਾਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ ਜਿਹਤੇ ਕੌਂਸਲਰ ਦਾ ਮਦਦ ਲਈ ਜਾਂਦੀ ਹੈ, ਜਿਹੜਾ ਕੌਂਸਲਰ ਹੀ ਕਰ ਸਕਦਾ ਹੈ। ਪਰ ਉਹ ਸਮਾਂ ਬੀਤਦਾ ਗਿਆ, ਪਰ ਹੁਣ ਉਹ ਘੜੀ, ਉਹ ਟਾਈਮ ਬਿਲਕੁਲ ਹੀ ਨੇੜੇ ਆ ਰਿਹਾ, ਕਿਉਂਕਿ ਸਰਕਾਰ ਵੱਲੋਂ ਨਗਰ ਕੌਂਸਲ ਵਾਰਡ ਨੰਬਰ 2 ਦੀ ਜਿਹੜੀ ਚੋਣ ਹੈ, 21 ਦਸੰਬਰ ਨੂੰ ਕਰਵਾਈ ਜਾ ਰਹੀ ਹੈ। ਸਭ ਤੋਂ ਵੱਡਾ ਮੁਕਾਬਲਾ ਕਿਹਾ ਜਾ ਸਕਦਾ, ਦਿਲਚਸਪ ਵੀ ਤੇ ਕਾਂਟੇ ਵਾਲਾ ਵੀ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਚਾਰ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਨੇ, ਹਰ ਇੱਕ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ। ਕਿਉਂਕਿ ਇੱਕ ਵਾਰਡ ਹੈ, ਲਗਭਗ 21-2200 ਵੋਟ ਹੈ ਤੇ ਚਾਰ ਕੈਂਡੀਡੇਟ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਉੱਥੇ ਸ਼ੇਖਰ ਚੌਧਰੀ, ਆਮ ਆਦਮੀ ਪਾਰਟੀ ਵੱਲੋਂ ਸੁਖਚੈਨ ਸਿੰਘ ਸਰਵਾਰਾ, ਕਾਂਗਰਸ ਵੱਲੋਂ ਗੁਰਦਰਸ਼ਨ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋਗਿੰਦਰ ਸਿੰਘ ਮਠਾੜੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ।
ਚੋਣ ਮੈਦਾਨ ਦੇ ਵਿੱਚ ਉਤਾਰਨ ਤੋਂ ਬਾਅਦ ਸਾਰੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਐਕਟੀਵਿਟੀ ਵੀ ਸ਼ੁਰੂ ਕਰ ਦਿੱਤੀ ਹੈ, ਲੋਕਾਂ ਨਾਲ ਸੰਪਰਕ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ, ਉਹਨਾਂ ਦੇ ਕੈਂਡੀਡੇਟ ਨੂੰ ਤੇ ਉਹਨਾਂ ਦੇ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਦੋਸਤੋ, ਕੋਈ ਕਿਸੇ ਤੋਂ ਘੱਟ ਨਜ਼ਰ ਨਹੀਂ ਆ ਰਿਹਾ। ਹਰ ਪਾਰਟੀ ਜਿੱਤ ਦਾ ਦਾਅਵਾ ਕਰ ਰਹੀ ਹੈ, ਕਿਉਂਕਿ ਉਹਨੂੰ ਲੱਗਦਾ ਹੈ, ਖਾਸ ਕਰ ਜਿਹੜੇ ਵਿਰੋਧੀ ਪੱਖ ਦੇ ਰਾਜਨੀਤਿਕ ਪਾਰਟੀਆਂ ਨੇ, ਕਿ ਪੰਜਾਬ ਸਰਕਾਰ ਤੋਂ ਜਨਤਾ ਦੀਆਂ ਉਮੀਦਾਂ ਤੇ ਖਰੇ ਨਾ ਉਤਰਨ ਕਰਕੇ ਜਨਤਾ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੈ। ਇਸ ਲਈ ਵਿਰੋਧੀ ਪਾਰਟੀ ਨੂੰ ਲੱਗਦਾ ਹੈ ਕਿ ਉਸ ਨਾਰਾਜ਼ਗੀ ਦਾ ਰਾਜਨੀਤਿਕ ਲਾਭ ਉਹਨਾਂ ਨੂੰ ਇਸ ਚੋਣ ਦੇ ਵਿੱਚ ਮਿਲ ਸਕਦਾ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਚਾਹੇਗੀ ਕਿ ਇਸ ਸੀਟ ਤੇ ਜਿੱਤ ਪ੍ਰਾਪਤ ਕੀਤੀ ਜਾਵੇ। ਹੁਣ ਰਿਜ਼ਲਟ ਹੀ ਦੱਸੇਗਾ 21 ਦਸੰਬਰ ਨੂੰ ਕਿ ਜਦੋਂ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਰਿਜ਼ਲਟ ਘੋਸ਼ਿਤ ਹੋਵੇਗਾ ਕਿ ਉਸ ਰਿਜ਼ਲਟ ਦੇ ਵਿੱਚ ਵਾਰਡ ਨੰਬਰ 2 ਦੀ ਜਨਤਾ ਕਿਹਨੂੰ ਆਪਣਾ ਕੌਂਸਲਰ ਚੁਣਦੀ ਹੈ, ਕਿਹੜਾ ਵਾਰਡ ਨੰਬਰ 2 ਤੋਂ ਜਿੱਤ ਪ੍ਰਾਪਤ ਕਰਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।